ਧਨਾਸਰੀ ਮਹੱਲਾ ਚੌਥਾ। ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਏ।
ਗਰੀਬ ਨਵਾਜ ਅੰਤਰਜਾਮੀ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਸਨਮੁਖ ਸਾਹਾ ਸ਼ਬਦ ਉਚਾਰਨ ਕਰਕੇ, ਹੇ ਪਾਤਸ਼ਾਹ, ਹੇ ਮੇਰੇ ਸ਼ਾਹ ਪਾਤਸ਼ਾਹ ਅਕਾਲ ਪੁਰਖ, ਨਾਮ ਦੀ ਰਾਸ ਦੇਣ ਵਾਲੇ, ਮੈਨੂੰ ਹਰੀ ਆਪ ਦੇ ਦਰਸ਼ਨਾਂ ਕਰਕੇ ਸੁਖ ਦੀ ਪ੍ਰਾਪਤੀ ਹੋਵੇਗੀ।
ਹਮਰੀ ਬੇਦਨ ਤੂੰ ਜਾਣਤਾ ਸਾਹਾ।
ਹੇ ਪਾਤਸ਼ਾਹ ਅਕਾਲ ਪੁਰਖ, ਸਾਡੀ ਜਿਹੜੀ ਬੇਦਨ ਪੀੜਾ ਹੈ, ਸਾਨੂੰ ਵਿਛੋੜੇ ਦੀ ਜਿਹੜੀ ਪੀੜਾ ਹਾਲਤ ਹੈ, ਇਹ ਸਾਡੀ ਬੇਦਨ ਹਾਲਤ ਨੂੰ ਤੁਸੀਂ ਜਾਣਦੇ ਹੋ।
ਅਵਰ ਕਿਆ ਜਾਣੈ ਕੋਇ।
ਹੋਰ ਕੋਈ ਅੰਤਰਜਾਮੀ ਵਾਹਿਗੁਰੂ ਆਪ ਤੋਂ ਬਿਨਾਂ ਕੋਈ ਕੀ ਜਾਣ ਸਕਦਾ ਸਾਡੀ ਵਿਛੋੜੇ ਦੀ ਹਾਲਤ ਨੂੰ?
ਰਹਾਉ। ਸਾਚਾ ਸਾਹਿਬ ਸੱਚ ਤੂੰ ਮੇਰੇ ਸਾਹਾ।
ਹੇ ਮੇਰੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ, ਥੋੜੇ ਭਾਈ ਪੱਖੇ ਨਾਲ ਪੱਤਰੇ ਨਾਲ ਲਾ। ਸਾਹਾ ਪਾਤਸ਼ਾਹ ਅਕਾਲ ਪੁਰਖ ਸਾਚਾ ਸਾਹਿਬ,
ਸਾਚਾ ਸਾਹਿਬ ਸੱਚ ਤੂੰ ਮੇਰੇ ਸਾਹਾ।
ਪਿਛਲੇ ਸਮੇਂ 'ਚ ਵੀ ਸੱਚਾ ਸੀ ਤੂੰ, ਹੁਣ ਵੀ ਸੱਚੇ ਸਾਹਿਬ ਆਪ ਤੂੰ ਸੱਚਾ ਹੈ।
ਤੇਰਾ ਕੀਆ ਸੱਚ ਸਭ ਹੋਏ।
ਆਉਣ ਵਾਲੇ ਸਮੇਂ 'ਚ ਵੀ ਤੇਰਾ ਕੀਤਾ ਸਭ ਕੁਝ ਸੱਚ ਹੀ ਹੋਵੇਗਾ। ਆਪ ਤੋਂ ਵੱਖਰਾ ਕੋਈ ਵੀ ਨਹੀਂ ਸੱਚ ਕਰ ਸਕਦਾ। ਆਪ ਹੀ ਤਿੰਨਾਂ ਕਾਲਾਂ 'ਚ ਅਧਿਸ਼ਠਾਨ, ਭੂਤਕਾਲ ਵਿੱਚ ਮਾਰਿਆ ਅਧਿਸ਼ਠਾਨ ਸਰੂਪ ਆਪ ਹੈ, ਵਰਤਮਾਨ ਸਮੇਂ 'ਚ ਵਿਆਪਕ ਰੂਪ ਹੈ, ਅਤੇ ਸੱਚੇ ਪਾਤਸ਼ਾਹ ਭਵਿੱਖਤ ਕਾਲ 'ਚ ਆਪ ਹੀ ਸੱਚੇ ਪਾਤਸ਼ਾਹ ਸਿਧਾਂਤ ਰੂਪ ਰਹੇਗਾ। ਆਪ ਦਾ ਕੀਤਾ ਵੀ ਸਭ ਕੁਝ ਸੱਚ ਨਿਸ਼ਚੈ ਕਰਕੇ ਹੋਵੇਗਾ।
ਝੂਠਾ ਕਿਸ ਕਉ ਆਖੀਐ ਸਾਹਾ।
ਇਹ ਸਾ ਪਾਤਸ਼ਾਹ ਅਕਾਲ ਪੁਰਖ ਆਪ ਤੋਂ ਭਿੰਨ ਕੋਈ ਹੈ ਨਹੀਂ, ਸਾਰਿਆਂ ਦੇ ਅੰਦਰ ਆਪ ਹੀ ਪ੍ਰਕਾਸ਼ ਦਾ ਰੂਪ ਹੈ। ਝੂਠਾ ਕਿਸ ਨੂੰ ਆਖਣਾ ਕਰੀਏ?
ਦੂਜਾ ਨਾਹੀ ਕੋਇ।
ਆਪ ਤੋਂ ਭਿੰਨ ਦੂਸਰਾ ਕੋਈ ਨਹੀਂ। ਜਿਵੇਂ ਸੀਸ ਮਹਿਲ ਵਿੱਚ ਕੋਈ ਪੁਰਖ ਜਾ ਪ੍ਰਵੇਸ਼ ਹੋਵੇ, ਜਿੰਨੇ ਪਰਛਾਵੇਂ ਪੈਣ ਸ਼ੀਸ਼ਿਆਂ 'ਚ ਸਾਰੇ ਉਸੇ ਪੁਰਖ ਦੇ ਹੁੰਦੇ ਐ। ਇਵੇਂ ਮਹਾਰਾਜ ਸਾਰਿਆਂ ਦੇ ਅੰਤःਕਰਨ ਰੂਪੀ ਸ਼ੀਸ਼ਿਆਂ 'ਚ ਆਪ ਹੀ ਬੈਠਾ ਹੈ। ਜਿਹੀ ਜੀ ਕਿਸੇ ਦੇ ਅੰਦਰ ਵਾਸ਼ਨਾ ਹੈ, ਉਹੀ ਜੀ ਉਹ ਸ਼ੀਸ਼ੇ ਦਾ ਰੰਗ ਹੈ, ਉਹੀ ਜਿਹੀ ਤੇਰੀ ਪ੍ਰਤੀਤੀ ਹੋ ਰਹੀ ਹੈ। ਦੂਸਰਾ ਕੋਈ ਹੈ ਹੀ ਨਹੀਂ, ਕਿਹਨੂੰ ਕਹੀਏ?
ਸਭਨਾ ਵਿੱਚ ਤੂੰ ਵਰਤਦਾ ਸਾਹਾ।
ਹੇ ਪਾਤਸ਼ਾਹ ਅਕਾਲ ਪੁਰਖ, ਸਾਰਿਆਂ ਵਿੱਚ ਤੂੰ ਆਪ ਹੀ ਵਰਤ ਰਿਹਾ ਹੈ।
ਸਭ ਤੁਝੈ ਧਿਆਵਹਿ ਦਿਨ ਰਾਤ।
ਸਾਰੇ ਜਿਨੇ ਜੀ ਜੰਤ ਗਾਵੈ, ਈਸ਼ਰ ਬ੍ਰਹਮਾ ਦੇਵੀ, ਸਾਰੇ ਮਹਾਰਾਜ ਤੈਨੂੰ ਹੀ ਰਾਤ ਨੇ ਧਿਆਉਂਦੇ ਹਨ।
ਸਭ ਤੁਝ ਹੀ ਥਾਵ ਮੰਗਦੇ ਮੇਰੇ ਸਾਹਾ।
ਹੇ ਮੇਰੇ ਪਾਤਸ਼ਾਹ, ਸਾਰੇ ਤੇਰੇ ਥਾਵੋਂ ਪਾਸੋਂ ਆਪਦੇ ਪਾਸੋਂ ਹੀ ਮਹਾਰਾਜ ਜਾਚਨਾ ਕਰਦੇ ਹਨ।
ਤੂੰ ਸਭਨਾ ਕਰਹਿ ਇਕ ਦਾਤ।
ਸਾਰਿਆਂ ਨੂੰ ਇੱਕ ਮਹਾਰਾਜ ਆਪ ਹੀ 84 ਲੱਖ ਜੋਨ ਪਾਈ, ਰਿਜ਼ਕ ਦੀਆ ਸਭ ਹੂੰ ਕੋ ਤਦਕਾ, ਆਪ ਹੀ ਇੱਕ ਦਾਤ ਦੇਣਾ ਕਰਦੇ ਹੋ।
ਸਭ ਕੋ ਤੁਝ ਹੀ ਵਿੱਚ ਹੈ ਮੇਰੇ ਸਾਹਾ।
ਜਿਵੇਂ ਸਮੁੰਦਰ ਵਿੱਚ ਹੀ ਸਾਰੀਆਂ ਲਹਿਰਾਂ ਹੁੰਦੀਆਂ ਹਨ, ਸਭ ਕੁਝ ਜਿੰਨਾ ਸੰਸਾਰ ਹੈ, ਇਹ ਸੰਸਾਰ ਰੂਪੀ ਲਹਿਰ ਤੇਰੇ ਵਿੱਚ ਸਮੁੰਦਰ ਰੂਪ ਸਰੂਪ ਵਿੱਚ ਹੀ ਹੈ।
ਤੁਝ ਤੇ ਬਾਹਰ ਕੋਈ ਨਾਹੀ।
ਜਿਵੇਂ ਸਮੁੰਦਰ ਤੋਂ ਬਾਹਰ ਲਹਿਰਾਂ ਨਹੀਂ ਕਿਤੇ ਪ੍ਰਤੀਤ ਹੁੰਦੀਆਂ, ਇਉਂ ਆਪ ਤੋਂ ਬਗੈਰ ਹੋਰ ਮਹਾਰਾਜ ਕੋਈ ਸੱਤਾ ਸਫੁਰਤੀ ਦੇਣ ਵਾਲਾ ਨਹੀਂ। ਆਪ ਹੀ ਸਾਰਿਆਂ ਚੇਤਨ ਰੂਪ ਹੋ ਕੇ ਵਰਤ ਰਿਹਾ ਹੈ, ਸਾਰਿਆਂ ਦਾ ਆਧਾਰ ਰੂਪ ਆਪ ਹੀ ਹੈ।
ਸਭ ਜੀ ਤੇਰੇ ਤੂੰ ਸਭ ਸਦਾ ਮੇਰੇ ਸਾਹਾ।
ਸਾਰੇ ਜੀ ਮਹਾਰਾਜ ਤੇਰੇ ਪੈਦਾ ਕੀਤੇ ਹੈ, ਤੂੰ ਸਾਰਿਆਂ ਦਾ ਮਾਲਕ ਹੈ ਮੇਰੇ ਪਾਤਸ਼ਾਹ।
ਸਭ ਤੁਝ ਹੀ ਮਾਹਿ ਸਮਾਹਿ।
ਤੂੰ ਦਰਿਆ ਸਭ ਤੁਝ ਹੀ ਮਾਹ, ਸਾਰੇ ਤੇਰੇ ਵਿੱਚ ਹੀ ਅੰਤ ਨੂੰ ਸਮਾਉਣਗੇ, ਭੇਦ ਹੋਣਗੇ ਮਹਾਰਾਜ। ਜਦੋਂ ਇੱਕ ਤੋਂ ਅਨੇਕਾਂ ਰੂਪ ਧਾਰੇ ਹੈ ਤਾਂ ਅਨੰਤ ਰੂਪ ਬਣ ਗਿਆ ਹੈ। ਇੱਕ ਤੇ ਹੋਇਓ ਅਨੰਤ, ਨਾਨਕ ਏਕ ਸਮਾਏ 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 ਜੀਓ। ਇੱਕ ਤੇਰੇ ਵਿੱਚ ਹੀ ਲੀਨ ਹੋਣੇ ਆ ਸਾਰੇ।
ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ।
ਹੇ ਮੇਰੇ ਪਿਆਰੇ, ਸਾਰਿਆਂ ਦੀ ਆਸ਼ਾ ਪੂਰੀ ਕਰਨ ਵਾਲਾ ਤੂੰ ਆਪ ਹੀ ਹੈ।
ਸਭ ਤੁਝੈ ਧਿਆਵੈ ਮੇਰੇ ਸਾਹ।
ਹੇ ਮੇਰੇ ਸ਼ਾਹ ਪਾਤਸ਼ਾਹ, ਸਾਰੇ ਆਪ ਜੀ ਨੂੰ ਧਿਆਉਂਦੇ ਹਨ।
ਜਿਉ ਭਾਵੈ ਤਿਉ ਰਖ ਤੂੰ ਮੇਰੇ ਪਿਆਰੇ।
ਹੇ ਪਰਮੇਸ਼ਰ, ਜਿਵੇਂ ਆਪ ਨੂੰ ਭਾਉਂਦਾ ਉਵੇਂ ਰੱਖਿਆ ਕਰ ਲੈ ਹੇ ਮੇਰੇ ਪਿਆਰੇ ਅਕਾਲ ਪੁਰਖ।
ਸਚ ਨਾਨਕ ਕੇ ਪਾਤਸ਼ਾਹ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਸੱਚੇ ਪਾਤਸ਼ਾਹ, ਸਾਡੇ ਆਪ ਪਾਰ ਸਰੂਪ ਵੀ ਤਖਤ ਦੇ ਸ਼ਾਹ ਮਾਲਕ।